ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਵੀ ਕਰਮਾਂ ਕੁਦਰਤ ਨੇ ਇਹੋ ਜਿਹੀ ਖੇਡ ਬਣਾਈ ਆ ਵੀ ਦੇਖੋ ਕੁਦਰਤ ਵੱਲੋਂ ਸਿੰਗ ਲੱਗੇ ਆ, ਬਹੁਤ ਵਧੀਆ ਸਿੰਗ ਲਾਏ ਮਹਾਰਾਜ ਨੇ।
ਮੀਣੀ ਆ।
ਇਹ ਮੀਣੀ ਮੱਝ ਆ। ਇਹ ਮੀਣੀ ਕਰਮਾਂ ਵਾਲੀਆਂ, ਪਹਿਲਾਂ ਸਮੇਂ ਦੇ ਵਿੱਚ ਮੀਣੀ ਬਜ਼ੁਰਗ ਬਹੁਤ ਤਰੀਕੇ ਨਾਲ ਸਾਂਭਦੇ, ਜਿਹੜੀ ਮੀਣੀ ਪਸ਼ੂ ਸੀ ਉਹਨੂੰ ਸਾਂਭ ਕੇ ਤੇ ਫਿਰ ਤਿਆਰ ਕਰਦੇ ਸੀ ਤੇ ਦੁੱਧ ਲੈਂਦੇ ਸੀ।
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਚੰਗੀ ਐਨੀਮਲ ਲਿਆ ਕੇ ਦਿਓ, ਤੇ ਪਹਿਲਾਂ ਮਾਫੀ ਚਾਹੁੰਦੇ ਆ ਕਿ ਕਾਫੀ ਸਮੇਂ ਤੋਂ ਜਿਹੜੀਆਂ ਵੀਡੀਓ ਦੋਸਤੋ ਤੁਹਾਡੇ ਰੂਬਰੂ ਨਹੀਂ ਕਰ ਸਕੇ। ਉਹਦਾ ਕਾਰਨ ਇਹ ਸੀ ਕਿ ਥੋੜਾ ਜਿਹਾ ਬਿਜੀ ਚੱਲ ਰਿਹਾ ਸੀ ਸ਼ਡਿਊਲ। ਪਰ ਅੱਜ ਤੁਹਾਨੂੰ ਇਹੋ ਜਿਹੇ ਨਗ ਦਿਖਾਉਣੇ ਆ ਕਿ ਜਿਹੜੇ ਵੀ ਫਾਰਮ ਤੇ ਜਾਣਗੇ, ਉਹ ਫਾਰਮ ਦੀ ਇਹ ਸ਼ਾਨ ਬਣਨਗੇ। ਸ਼ਾਨ ਬਣਨ ਦਾ ਕਾਰਨ ਇਹ ਆ ਦੋਸਤੋ ਵੀ ਇਹ ਬੂਰੀਆਂ ਨੀਲੀ ਰਾਵੀਆਂ ਬਹੁਤ ਔਖੀਆਂ ਲੱਭਦੀਆਂ, ਬੜੀਆਂ ਡਿਮਾਂਡਾਂ ਸੀ, ਬੜੇ ਵੀਰਾਂ ਦੀਆਂ ਫੋਨ ਕਾਲ ਆਈਆਂ। ਪਰ ਅੱਜ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਬੂਰੀਆਂ ਨੀਲੀ ਰਾਵੀ ਦਿਖਾ ਦੇਣੀਆਂ, ਜਿਹਦੇ ਵਿੱਚ ਤੁਸੀਂ ਦੋਸਤੋ ਸਾਹਮਣੇ ਮੀਣੀ ਗੱਬਣ ਚੈੱਕ ਪਾਸ, ਜਿਹੜੀ ਮੰਨ ਲਓ ਸੱਤਵਾਂ ਮਹੀਨਿਆਂ ਨੂੰ ਲੱਗਾ, ਛੇਆਂ ਦੀ ਚੈੱਕ ਪਾਸ, ਨਾਲ ਇਹਦੇ ਕੱਟੀ ਖੜੀ ਆ ਬਹੁਤ ਚੰਗੀ ਟੇਢੇ ਕੱਟ ਦੀ, ਬਾਰਡਰ ਬੈਲਟ ਦੀ, ਤੇ ਨਾਲ ਬੱਗੀ ਮੁੱਛ ਦੀ ਕੱਟੀ, ਇਹ ਤੁਹਾਨੂੰ ਦਿਖਾਵਾਂਗੇ। ਇਹਨਾਂ ਬਾਰੇ ਮੰਨ ਲਓ ਗੱਲਾਂ ਬਾਤਾਂ ਕਰਦੇ ਆ। ਤਾਂ ਹੁਣ ਸਭ ਤੋਂ ਪਹਿਲਾਂ ਦੋਸਤੋ ਐਡਰੈਸ ਕਰ ਲਿਓ ਨੋਟ। ਨਾਮ ਦੋਸਤੋ ਅਮਨਦੀਪ ਸਿੰਘ ਢਿੱਲੋਂ, ਪਿੰਡ ਅਕਾਲੀਆਂ ਵਾਲਾ ਵਾ, ਜਿਹੜਾ ਨੇੜੇ ਦਾ ਆਪਾਂ ਨੂੰ ਸ਼ਹਿਰ ਲੱਗਦੇ ਆ ਕੋੜੀ ਸਿੱਖਾਂ, ਜੀਰਾ, ਮਹੂ ਆਪਣੇ ਬਿਲਕੁਲ ਨਜ਼ਦੀਕ ਦੇ ਸ਼ਹਿਰ ਆ। ਤੇ ਦੋਸਤੋ ਜੇ ਵਿਜ਼ਿਟ ਕਰਨੀ ਹੋਵੇ ਤਾਂ ਦੋਸਤੋ ਇਹ ਸ਼ਹਿਰ ਜਿਹੜੇ ਮੇਰੇ ਪਿੰਡ ਤੋਂ ਸਾਰੇ ਮੰਨ ਲਓ 15 ਤੋਂ 20 ਕਿਲੋਮੀਟਰ ਦੀ ਦੂਰੀ ਤੇ ਆ, ਜ਼ਿਲ੍ਹਾ ਮੋਗਾ ਲੱਗਦਾ। ਸੋ ਮੋਬਾਈਲ ਨੰਬਰ ਜਿਹੜੇ ਉਹ ਸਕਰੀਨ ਤੇ ਚਲਾਏ ਜਾਣਗੇ ਤੇ ਬਹੁਤੀ ਵੀਡੀਓ ਆਪਾਂ ਲੰਮੀ ਨਹੀਂ ਕਰਦੇ ਦੋਸਤੋ, ਤੁਹਾਨੂੰ ਇਹ ਝੋਟੀ ਬਾਰੇ ਕਰਦੇ ਆ ਗੱਲਾਂ ਬਾਤਾਂ। ਸੋ ਅੱਜ ਵੀਡੀਓ ਦੇ ਵਿੱਚ ਦੋਸਤੋ ਆਪਣਾ ਬਜ਼ੁਰਗ ਤੁਹਾਨੂੰ ਝੋਟੀਆਂ ਤੋਰ ਕੇ ਦਿਖਾਉਣਗੇ, ਕਿਉਂਕਿ ਬਹੁਤੇ ਵੀਰਾਂ ਦੀ ਡਿਮਾਂਡ ਸੀ ਕਿ ਸਾਨੂੰ ਵੀਰ ਝੋਟੀਆਂ ਤੋਰ ਕੇ ਜ਼ਰੂਰ ਦਿਖਾਇਆ ਕਰੋ, ਕਿਉਂਕਿ ਉਹਦੇ ਨਾਲ ਪਸ਼ੂ ਦੀ ਕੱਦ ਕਾਠੀ, ਚਾਲ, ਤੁਰਨ ਦਾ ਸਟਾਈਲ, ਲੱਤਾਂ, ਸਾਰਾ ਕੁਝ ਐਸਟੀਮੇਟ ਲੱਗ ਜਾਂਦਾ। ਸੋ ਇਸ ਕਰਕੇ ਦੋਸਤੋ ਅੱਜ ਤੁਹਾਨੂੰ ਕੱਲੀ ਕੱਲੀ ਝੋਟੀ ਤੋਰ ਕੇ ਦਿਖਾਵਾਂਗੇ। ਸੋ ਸਾਹਮਣੇ ਤੁਸੀਂ ਦੇਖ ਸਕਦੇ ਆ ਬੂਰੀ ਨੀਲੀ ਰਾਵੀ ਮੀਣੀ, ਜਿਹੜੀ ਚਾਰ ਚਫੇਰਿਓਂ ਮੈਂ ਕੈਮਰਾ ਮਾਰ ਕੇ ਇਹਨੂੰ ਤਸੱਲੀ ਤੁਹਾਡੀ ਕਰਾ ਦਿੰਦਾ ਦੋਸਤੋ। ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਬਿਲਕੁਲ ਮੇਲੇ ਵਾਲੀ ਝੋਟੀ ਆ ਇਹ, ਕਿਉਂਕਿ ਇਦਾਂ ਦੀਆਂ ਜਿਹੜੀਆਂ ਮੰਨ ਲਓ ਮੇਲੇ 'ਚ ਬੱਚੇ ਪੈਦਾ ਕਰਨ ਵਾਲੀਆਂ ਝੋਟੀਆਂ ਵਾ, ਇਹ ਬਿਲਕੁਲ ਜਾਇਜ਼ ਮਾਰਕਿੰਗ ਵਾਲੀਆਂ। ਇਹ ਜਿਹੋ ਜਿਹਾ ਸੀਮਨ ਲਾਓਗੇ ਤੁਹਾਨੂੰ ਇਹ ਮੇਲੇ ਪਹੁੰਚਾਉਣ ਦੇ ਵਿੱਚ ਪੂਰੀ ਹੈਲਪ ਕਰੂਗੀ, ਕਿਉਂਕਿ ਇਹ ਝੋਟੀ ਦੇ ਜਾਇਜ਼ ਮਾਰਕਿੰਗ ਆ ਤੇ ਜਾਇਜ਼ ਮਾਰਕਿੰਗ ਦੇ ਬੱਚੇ ਲਾਊਗੀ। ਸੋ ਜਿੱਦਾਂ ਦਾ ਮਰਜ਼ੀ ਤੁਸੀਂ ਇਹ ਤੋਂ ਬਰੀਡਿੰਗ ਤੇ ਬੱਚਾ ਲੈ ਸਕਦੇ ਆ। ਤੇ ਜੇ ਦੇਖਿਆ ਜਾਵੇ ਤਾਂ ਸਿੰਗ ਦੋਨੋਂ ਜਿਹੜੇ ਇਹਦੇ ਹਿਲਦੇ ਆ, ਤੁਹਾਨੂੰ ਇੱਕ ਵਾਰ ਸਿੰਗ ਦੋਨੋਂ ਜ਼ਰੂਰ ਹਿਲਾ ਕੇ ਦਿਖਾ ਦਿੰਦੇ ਆ। ਇੱਧਰ ਨੂੰ ਕਰਿਓ ਮਾੜਾ ਇਹਨਾਂ ਦਾ ਫੇਸ ਡੈਡੀ। ਸੋ ਆਹ ਦੇਖੋ, ਆਹ ਦੇਖੋ, ਦੂਜਾ ਵੀ ਹਿਲਾ ਦੀ।
ਸੋ ਮੀਣੀ ਉਹ ਹੁੰਦੀ ਆ ਦੋਸਤੋ ਜਿਹੜੀ ਕੰਨਾਂ ਤੋਂ ਅਗਲੇ ਪਾਸੇ ਮੀਣੀ ਹੋਵੇ ਤੇ ਗਾਲੀ ਕਰਦੀ ਤੇ ਸਿੰਗ ਹਿਲਦੇ ਹੋਣ। ਆਮ ਮੀਣੀਆਂ ਕਈ ਢੈਲੀਆਂ ਵੀ ਮੀਣੀਆਂ ਹੁੰਦੀਆਂ, ਪਰ ਉਹ ਅਸਲ ਮੀਣੀਆਂ ਨਹੀਂ ਹੁੰਦੀਆਂ। ਜਿਹੜੀਆਂ ਮੀਣੀਆਂ ਹੁੰਦੀਆਂ ਇਹ ਕਿ ਜਗਾਲੀ ਕਰਦੀ ਦਾ ਵੀ ਸਿੰਗ ਹਿੱਲੇ। ਬਾਕੀ ਇਹਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ ਦੋਸਤੋ ਤੁਹਾਨੂੰ ਮਾੜਾ ਜਿਹਾ ਗੇੜਾ ਕਢਾ ਕੇ। ਸੋ ਇੱਧਰ ਨੂੰ ਇਹਦੀ ਚਾਲ ਕਰ ਲਿਓ ਚੈੱਕ, ਫਿਰ ਤੁਹਾਨੂੰ ਇਹਦੀ ਅਡਰ ਕੁਆਲਿਟੀ ਸਾਰਾ ਕੁਝ ਦਿਖਾਵਾਂਗੇ, ਕੱਲੀ ਕੱਲੀ ਬਰੀਕੀ ਇਹਦੀ ਦਿਖਾਵਾਂਗੇ ਤੇ ਤੁਸੀਂ ਇਸ ਨੂੰ ਜੱਜਮੈਂਟ ਕਰ ਜਿਓ ਦੋਸਤੋ ਕਿ ਤੁਹਾਨੂੰ ਇਹ ਝੋਟੀ ਕਿੰਨੀ ਕੁ ਮੰਨ ਲਓ ਹਾਈਟ ਦੀ, ਲੈਂਥ ਦੀ ਲੱਗਦੀ ਆ। ਬਜ਼ੁਰਗ ਦੇ ਮੌਰਾਂ ਦੇ ਥੋੜੀ ਜਿਹੀ ਨੀਵੀਂ ਰਹਿੰਦੀ ਆ, 6 ਫੁੱਟ ਹਾਈਟ ਆ, ਤੁਸੀਂ ਉਸ ਹਿਸਾਬ ਨਾਲ ਐਸਟੀਮੇਟ ਕਰ ਲਿਓ। ਉਧਰ ਨੂੰ ਲੰਮੀ ਤੋਰ ਦਿਓ। ਆ ਤੁਸੀਂ ਦੇਖ ਸਕਦੇ ਆ ਝੋਟੀ ਦੇ ਅਡਰ ਦੀ ਕੁਆਲਿਟੀ ਦੋਸਤੋ, ਕਰਿਓ ਚੈੱਕ। ਮੋੜ ਲਿਆਓ। ਸਿੰਗ ਇੱਕ ਵਾਰ ਫਿਰ ਹਿਲਾ ਕੇ ਦਿਖਾ ਦਿੰਨੇ ਆ। ਅੱਖ ਬਿਲਕੁਲ ਮਣਕਣੀ ਅੱਖ ਆ ਦੋਸਤੋ, ਨੀਲੀ ਰਾਵੀ ਵਾਲੀ। ਸੋ ਇਧਰੋਂ ਵੀ ਦੇਖ ਲਓ, ਬਿਲਕੁਲ ਠੰਡੀ ਸੀਲ ਤੇ ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ। ਲੈ ਚਲੋ ਬੰਨੋ ਉੱਥੇ। ਪੂਰੀ ਹਾਈਟ ਲੈਂਥ ਦੀ ਵੱਡੀ ਮੱਝ ਬਣਨ ਵਾਲੀ ਆ, ਕਿਉਂਕਿ ਇਹਦੀ ਏਜ ਆ ਦੋਸਤੋ ਜਿਹੜੀ 3 3.25 ਸਾਲ ਇਹਦੀ ਹਜੇ ਏਜ ਆ ਤੇ ਬਰੀਕ ਚਮੜੀ ਦੀ ਆ। ਤੁਹਾਨੂੰ ਠੰਡੀ ਸੀਲ ਦਾ ਹੁਣ ਮੈਂ ਤਜਰਬਾ ਦਿਖਾਊਂਗਾ ਕਿ ਜਦੋਂ ਇਹਨੂੰ ਤੁਸੀਂ ਵੇਖੋਗੇ, ਇਹਦੀ ਚਾਲ ਦੇਖੋਗੇ ਤਾਂ ਉਹ ਜੱਜਮੈਂਟ ਹੋ ਜਾਂਦੀ ਕਿ ਇਹਦੇ 'ਚ ਜਿਹੜਾ ਲਾਣਾ ਘਰਾਣਾ ਬੋਲਦਾ ਉਹ ਕਿੱਡਾ ਕਾ। ਇਹਦੇ ਮਾੜੇ ਅਡਰ ਕੁਆਲਿਟੀ ਤੇ ਝਾਤ ਮਰਾਉਣੇ ਆ। ਦੇਖੋ ਪਹਿਲਣਾ ਝੋਟੀਆਂ ਦੋਸਤੋ ਐਦਾਂ ਨਹੀਂ ਕਰਨ ਦਿੰਦੀਆਂ ਹੁੰਦੀਆਂ, ਜਿਸ ਹਿਸਾਬ ਨਾਲ ਆਪਣਾ ਬਜ਼ੁਰਗ ਦੇਖ ਲਓ ਸਾਹਮਣੇ ਤੁਸੀਂ ਹੱਥ ਲਾ ਰਹੇ ਥਣਾਂ ਨੂੰ, ਪੂਛ ਚੱਕ ਕੇ ਖੜ ਗਈ ਹੈ। ਇਹ ਆ ਲਾਣਾ ਘਰਾਣਾ। ਇਹ ਬਰੀਡਾਂ ਦਾ ਕੋਈ ਮੁੱਲ ਨਹੀਂ ਹੁੰਦਾ ਦੋਸਤੋ, ਬਰੀਡਾਂ ਜਿਹੜੀਆਂ ਵਾ ਇਹ ਪੈਸੇ ਨਾਲ ਵੀ ਨਹੀਂ ਮਿਲਦੀ ਆਹ ਚੀਜ਼। ਤੁਸੀਂ ਦੇਖ ਸਕਦੇ ਆ ਕੱਲੇ ਕੱਲੇ ਦੂਜੇ ਪਾਸੇ ਦੀ ਵੀ, ਇਧਰਲੇ ਪਾਸੇ ਆ ਕੇ ਵੀ ਇੱਕ ਵਾਰ ਇਹ ਤਸੱਲੀ ਕਰਾ ਦੇ ਦਰਸ਼ਕਾਂ ਦੀ, ਕਿਉਂਕਿ ਨਗੀਨੇ ਭਣਾ ਦੀ ਘੱਟ ਆਉਣਗੇ ਪਰ ਆਉਣਗੇ ਟਾਪੋ ਟਾਪ। ਆ ਕਰੋ ਚੈੱਕ ਦੋਸਤੋ, ਇਹ ਆ ਕੁਆਲਿਟੀ। ਬਾਕੀ ਕੱਲਾ ਕੱਲਾ ਬਿਲਕੁਲ ਪੀੜੀ ਦੇ ਪਾਵੇ ਵਰਗੇ ਥਣ ਦੇਖ ਸਕਦੇ ਆ। ਇਹਨੂੰ ਹਜੇ ਦੋਸਤੋ 6ਵਾਂ ਮਹੀਨਾ ਕੰਪਲੀਟ ਹੋ ਕੇ 7ਵਾਂ ਲੱਗਾ ਤੇ ਇਹਨੇ ਅਡਰ ਦੇਖੋ ਕਿੱਡਾ ਵਧੀਆ ਬਣਾ ਲਿਆ। ਤੇ ਆਹ ਵੇਖੋ ਤਿਲਾਂ ਵਾਲੀ ਬੂਰੀ, ਇਹਦੀ ਜਿਹੜੀ ਸਕਿਨ ਉੱਪਰ ਤਿਲ ਆ, ਆਹ ਦੇਖੋ ਇਹਦੇ ਵਿੱਚ ਤਿੰਨ ਗੁਣ ਆ ਦੋਸਤੋ, ਇੱਕ ਨਹੀਂ, ਇੱਕ ਤਾਂ ਲਾਲ ਬੂਰੀ ਆ, ਦੂਜੇ ਤੁਸੀਂ ਇਹਦੀ ਬੋਡੀ ਤੇ ਤਿਲ ਦੇਖ ਸਕਦੇ ਆ, ਤੀਜੀ ਇਹ ਮੀਣੀ ਆ ਦੋਸਤੋ ਤੇ ਚੌਥੀ ਇਹ ਨੀਲੀ ਰਾਵੀ ਆ। ਤਿੰਨ ਚਾਰ ਗੁਣ ਜਿਹੜੇ ਆਪਦੇ ਵਿੱਚ ਚੱਕੀ ਫਿਰਦੀ, ਮਾਲਕ ਇਹਨੂੰ ਉਮਰਾਂ ਲਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਫਾਰਮ ਤੇ ਇਹ ਜਾਂਦੀ ਆ ਉਹਦੇ ਫਾਰਮ ਦਾ ਇਹ ਹਾਰ ਸ਼ਿੰਗਾਰ ਬਣੂਗੀ ਜ਼ਰੂਰ। ਇਹ ਝੋਟੀ ਬਾਰੇ ਪੁੱਛਦੇ ਆ, ਇਹ ਐਸਟੀਮੇਟ ਜੇ ਦੇਖਿਆ ਜਾਵੇ ਤਾਂ ਕਿੰਨਾ ਕੁ ਲੱਗਦਾ ਵੀ ਦੁੱਧ ਕੱਢ ਸਕਦੀ ਜਿਹੜੀ ਝੋਟੀ ਇਹ?
ਇਹ ਜੀ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਵੀ ਕਰਮਾ ਕੁਦਰਤ ਨੇ ਇਹੋ ਜਿਹੀ ਖੇਡ ਬਣਾਈ ਆ ਵੀ ਦੇਖੋ ਕੁਦਰਤ ਵੱਲੋਂ ਸਿੰਗ ਲੱਗੇ ਆ, ਬਹੁਤ ਵਧੀਆ ਸਿੰਗ ਲਾਏ ਮਹਾਰਾਜ ਨੇ।
ਮੀਣੀ ਆ।
ਇਹ ਮੀਣੀ ਮੱਝ ਆ। ਇਹ ਮੀਣੀ ਕਰਮਾਂ ਵਾਲੀਆਂ ਪਹਿਲਾਂ ਸਮੇਂ ਦੇ ਵਿੱਚ ਮੀਣੀ ਬਜ਼ੁਰਗ ਬਹੁਤ ਤਰੀਕੇ ਨਾਲ ਸਾਂਭਦੇ ਜਿਹੜੀ ਮੀਣੀ ਪਸ਼ੂ ਸੀ, ਉਹਨੂੰ ਸਾਂਭ ਕੇ ਤੇ ਫਿਰ ਤਿਆਰ ਕਰਦੇ ਸੀ ਤੇ ਦੁੱਧ ਲੈਂਦੇ ਸੀ। ਇਹ ਕੁਦਰਤ ਵੱਲੋਂ ਸਾਡੇ ਕੋਲ ਆਈ ਆ ਤੇ ਇਹਨੂੰ 10 ਤੋਂ 12 ਲੀਟਰ ਜੇ ਕੋਈ ਸਿੰਘ ਸੇਵਾ ਕਰੂਗਾ ਗੁਰਮੁਖ ਪਿਆਰਾ, 12-13 ਲੀਟਰ ਦੁੱਧ ਆਰਾਮ ਨਾਲ ਕੱਢੂਗੀ।
ਹੂੰ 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 ਬਿਲਕੁਲ। ਹੂੰ ਹੂੰ ਠੀਕ ਆ।
ਜੋ ਇਹਨੂੰ ਮਰਜ਼ੀ ਤੁਸੀਂ ਪਾ ਦਿਓ।
ਚਾਰੂ ਪੂਰੀ ਆ?
ਚਾਰੀ ਪੂਰੀ ਚਾਰੂ ਆ, ਪਾਣੀ ਵੀ ਇੱਕਦਮ ਪੀਂਦੀ ਆ।
ਅੱਛਾ।
ਤੇ ਬਿਲਕੁਲ ਚਾਰੂ ਆ।
ਠੀਕ ਆ।
ਤੇ ਜਿੰਨੀ ਸੇਵਾ ਕਰੋਗੇ ਓਨਾ ਇਹਦਾ ਤੁਸੀਂ ਲਾਭ ਦੁੱਧ ਦਾ ਲਓਗੇ।
ਹਾਂ, ਠੀਕ ਆ। ਮੰਨ ਲਓ ਵੈਸੇ ਝੋਟੀਆਂ ਦਾ ਪਹਿਲਣਾ ਆਪਣੇ ਘਰੇ ਵੀ ਬਥੇਰੀਆਂ ਰਹੀਆਂ ਹਨਾ?
ਹਾਂਜੀ।
6 ਮਹੀਨਿਆਂ ਦੀ ਝੋਟੀ ਇੰਨਾ ਅਡਰ ਬਣਾਉਂਦੀ ਨਹੀਂ ਜਿੰਨਾ ਇਹ ਬਣਾਈ ਬੈਠੀ ਆ।
ਜਿੰਨਾ ਇਹ ਬਣਾਈ ਬੈਠੀ ਆ, ਆਪਣੇ ਕੋਲ ਝੋਟੀ ਇੱਕ ਹੋਰ ਵੀ ਆ, ਉਹਦੇ ਨਾਲੋਂ ਇਹਦੇ ਅਡਰ ਬਹੁਤ ਵਧੀਆ ਤੇ ਜ਼ਿਆਦਾ ਵਾ।
ਹਾਂ ਹਾਂ। ਬਾਕੀ ਥਣ ਜਿਹੜਾ ਮੁੱਠੀ ਵਾਲਾ ਤੇ ਥਣ ਚਵਾਈ ਨੂੰ ਬਿਲਕੁਲ ਪੋਲਾ ਲੱਗਾ ਦੇਖੋ।
ਥਣ ਵੇਖੋ, ਮੁੱਠੀ ਵਾਲਾ ਥਣ ਲੱਗਾ ਵਾ, ਕਿੱਡਾ ਸੋਹਣਾ ਥਣ ਲੱਗਾ ਵਾ।
ਹਾਂ।
ਤੇ ਅਡਰ ਵੇਖੋ ਕਿੱਡੇ ਸੋਹਣੇ ਆ। ਤੇ ਲੇਵਾ ਤਾਂ ਇਹਨੇ ਹੌਲੀ ਹੌਲੀ ਭਰ ਲੈਣਾ ਇਦੋਂ ਵੀ ਜ਼ਿਆਦਾ।
ਹੂੰ ਬਿਲਕੁਲ ਬਿਲਕੁਲ। ਬਾਕੀ ਜਿਹੜੀ ਝੋਟੀ ਆ, ਝੋਟੀ ਤੁਸੀਂ ਦੇਖ ਸਕਦੇ ਸਾਹਮਣੇ, ਜਿਹੜੀ ਚਾਰੂ ਪਸ਼ੂ ਹੁੰਦਾ ਨਾ ਦੋਸਤੋ,
ਤੇ ਇਹ ਉਹ ਖੁਰਲੀ ਦੇ ਵਿੱਚ ਉਹਦੇ ਵੇਲੋ ਐ ਚੱਟੀ ਤੁਰੀ ਆਉਂਦੀ ਆ।
ਚਾਰੂ ਪਸ਼ੂ ਦਾ ਇਹ ਗੁਣ ਹੁੰਦਾ। ਸਾਹਮਣੇ ਖੁਰਲੀ ਆ ਤੇ ਖੁਰਲੀ ਦੇ ਵਿੱਚ ਮੇਰੇ ਹਿਸਾਬ ਨਾਲ ਪੂਰਾ ਸਾਫ਼ ਕੀਤਾ ਪਿਆ। ਜਿਹੜਾ ਚਾਰੂ ਪਸ਼ੂ ਤਿਆਰ ਕਰਨਾ ਬੜਾ ਸੌਖਾ ਹੋ ਜਾਂਦਾ, ਕਿਉਂਕਿ ਜਿਹੜਾ ਪਸ਼ੂ ਨਖਰੇ ਕਰਕੇ ਖਾਵੇ ਉਹ ਫਿਰ ਪੀਕ ਲੈਵਲ ਜਦੋਂ ਸੂੰਦੀਆਂ ਵਾ ਦੁੱਧ ਤੇ ਵੀ ਨਹੀਂ ਛੇਤੀ ਆਉਂਦੀਆਂ। ਤੇ ਬਾਕੀ ਜਿਹੜੇ ਗੁਣ ਆ ਤੁਸੀਂ ਬਜ਼ੁਰਗ ਤੋਂ ਸੁਣ ਹੀ ਲਿਆ ਕਿ ਜਿਹੜੇ ਚਾਰੂ ਆ, ਠੰਡੀ ਅਸੀਲ ਆ, ਜਿਹੜੀਆਂ ਮੀਣੀਆਂ ਪਹਿਲੇ ਦਿਨ ਤੋਂ ਜਿਹੜੇ ਬਜ਼ੁਰਗ ਰੱਖਦੇ ਆ ਰਹੇ ਆ, ਇਹ ਕਰਮਾਂ ਵਾਲੀਆਂ ਮੀਣੀਆਂ ਮੰਨੀਆਂ ਗਈਆਂ ਦੋਸਤੋ। ਇਹਨਾਂ ਦੀ ਇਹੀ ਖਾਸੀਅਤ ਰਹੀ ਆ। ਬਾਕੀ ਦੋਸਤੋ ਜਿਹੜਾ ਇਹਨਾਂ ਦਾ ਮੁੱਲ ਆ ਇਹ ਝੋਟੀ ਦਾ, ਇਹਦਾ ਫੋਨ ਤੇ ਕਰ ਲਾਂਗੇ, ਕਿਉਂਕਿ ਦੋਸਤੋ ਵੀ ਹਜੇ ਕੀ ਪਤਾ ਜੇ ਤਿਆਰ ਕਰਕੇ ਵੇਚਣੀ ਪਈ ਫਿਰ ਹੋਰ ਮੁੱਲ ਹੋਊਗਾ, ਤੇ ਜੇ ਕੋਈ ਹੁਣ ਲੈਣ ਦਾ ਇੱਛੁਕ ਹੋਵੇ ਤਾਂ ਉਹ ਹੁਣ ਹੋਰ ਮੁੱਲ ਕੀਤਾ ਜਾਊਗਾ, ਕਿਉਂਕਿ ਜਦੋਂ ਤਿਆਰ ਕਰਦੇ ਆ ਪਸ਼ੂ ਉਹਦੇ ਤੇ ਕਾਫੀ ਖਰਚਾ ਆ ਜਾਂਦਾ ਦੋਸਤੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਮਿਲਦੇ ਆ ਬਹੁਤ ਜਲਦ ਇੱਕ ਹੋਰ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।